ਸ਼੍ਰੀ ਰਾਮ ਮੰਦਰ ਅਯੋਧਿਆ ਧਾਮ ਦੀ ਪਹਿਲੀ ਵਰਸ਼ਗਾਂਠ ਦੇ ਸੰਬੰਧ ਵਿੱਚ Khanna ਲਲਹੜੀ ਰੋਡ ਐਮ.ਸੀ. ਸੁਨੀਲ ਕੁਮਾਰ ਨੀਟਾ ਸੰਜੀਵ ਦੱਤ ਦੇ ਸਹਿਯੋਗ ਨਾਲ ਹਾਂਜੀ।
ਰਾਮ ਜਨਮ ਭੂਮੀ ਕਰਕੇ ਲਗਾਇਆ ਜੀ। ਪਿਛਲੇ ਸਾਲ ਵੀ ਆਪਾਂ ਨੇ ਲਗਾਇਆ ਸੀ ਲੱਡੂ ਔਰ ਚਾਹ ਦਾ ਜੀ।
ਹਾਂਜੀ।
ਇਸ ਸਾਲ ਵੀ ਲੱਡੂ ਔਰ ਚਾਹ ਦੀ ਲੰਗਰ ਦੀ ਸੇਵਾ ਕਰਦੇ ਹਾਂ।
ਅੱਛਾ ਜੀ।
ਅਗਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਸ਼੍ਰੀ ਰਾਮ ਮੰਦਰ ਅਯੋਧਿਆ ਧਾਮ ਦੀ ਪਹਿਲੀ ਵਰਸ਼ਗਾਂਠ ਦੇ ਸੰਬੰਧ ਵਿੱਚ Khanna ਲਲਹੜੀ ਰੋਡ ਐਮ.ਸੀ. ਸੁਨੀਲ ਕੁਮਾਰ ਨੀਟਾ ਸੰਜੀਵ ਦੱਤ ਦੇ ਸਹਿਯੋਗ ਨਾਲ ਆਫਿਸ ਦੇ ਨਾਲ ਦੁਕਾਨਦਾਰਾਂ ਵੱਲੋਂ ਲੱਡੂਆਂ, ਰਸ ਅਤੇ ਚਾਹ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਲੰਗਰ ਲਗਾਇਆ ਗਿਆ। ਹਾਂਜੀ, ਕੀ ਨਾਂ ਹੈ?
ਰਾਜੇਸ਼ ਕੁਮਾਰ ਜੀ।
ਆ ਤੁਸੀਂ ਲੱਡੂ ਤੇ ਰਸ ਤੇ ਚਾਹ ਦਾ ਲੰਗਰ ਚੱਲ ਰਿਹਾ ਤੁਹਾਡਾ ਸਵੇਰ ਦਾ?
ਹਾਂਜੀ।
ਤੇ ਕਿਹੜੀ ਸ਼ਰਧਾ ਵਾਸਤੇ ਲਾਇਆ?
ਇਹ ਸ਼੍ਰੀ ਰਾਮ ਜਨਮ ਭੂਮੀ ਕਰਕੇ ਲਗਾਇਆ ਜੀ।
ਹਾਂਜੀ।
ਪਿਛਲੇ ਸਾਲ ਵੀ ਆਪਾਂ ਨੇ ਲਗਾਇਆ ਸੀ ਲੱਡੂ ਔਰ ਚਾਹ ਦਾ ਜੀ।
ਹਾਂਜੀ।
ਇਸ ਸਾਲ ਵੀ ਲੱਡੂ ਔਰ ਚਾਹ ਦੀ ਲੰਗਰ ਦੀ ਸੇਵਾ ਕਰਦੇ ਹਾਂ।
ਅੱਛਾ ਜੀ।
ਅਗਰ ਭੋਲੇਨਾਥ ਦੀ ਇੱਛਾ ਹੋਈ, ਸ਼੍ਰੀ ਰਾਮਚੰਦਰ ਜੀ ਦੀ ਇੱਛਾ ਹੋਈ, ਤਾਂ ਇਹ ਇਦਾਂ ਹੀ ਚੱਲਦਾ ਹੀ ਰਹੂਗਾ। ਸਾਡੀ ਇੱਛਾ ਇਹੀ ਹੈ ਵੀ ਅਸੀਂ ਬੰਦ ਨਾ ਕਰੀਏ ਕਦੇ ਵੀ। ਬਾਕੀ ਇਹ ਭਰਾਵਾਂ ਦਾ ਸਹਿਯੋਗ ਹੈ। ਇਹ ਸਾਡੇ ਨੀਰਜ ਕੁਮਾਰ ਜੀ ਸਬਜ਼ੀ ਵਾਲੇ ਪੰਡਿਤ ਜੀ ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਇਹ ਸਾਡੇ ਗੱਗੀ ਵੀਰ ਜੀ ਇਧਰੋਂ ਸਾਡੇ ਫਰੂਟ ਵਾਲੇ, ਠੀਕ ਹੈ ਨਾ ਭਾਈ, ਸਾਰੇ ਜਾਣੇ, ਸਾਰਿਆਂ ਦੇ ਸਹਿਯੋਗ ਦੇ ਨਾਲ ਹੈ ਜੀ ਇਹ ਕੰਮ। ਬਾਕੀ ਨੀਟਾ ਸਾਹਿਬ ਜੀ ਐਮਸੀ ਸਾਡੇ ਬਹੁਤ ਵੱਡਾ ਸਹਿਯੋਗ ਦਿੰਦੇ ਨੇ ਸਾਨੂੰ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦਾ ਬਹੁਤ ਬੜਾ ਸਹਿਯੋਗ ਹੈ। ਦੱਤ ਵੀਰ ਜੀ, ਠੀਕ ਹੈ ਕਿ ਨਹੀਂ ਜੀ? ਬਾਕੀ ਸਾਰੇ ਸਮੂਹ ਜਿੰਨਾ ਪਰਿਵਾਰ ਹੈ ਸਾਡਾ, ਸਾਰੇ ਸੇਵਾ ਕਰ ਰਹੇ ਆ ਜੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਸਾਰਿਆਂ ਦੇ। ਭੋਲੇਨਾਥ ਦੀ ਕਿਰਪਾ, ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਇਦਾਂ ਹੀ ਬੱਚਿਆਂ ਤੇ ਬਣੀ ਰਹੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।